ਬਰਨਾਲਾ ਦੇ ਵਿੱਚ ਸਕੂਲ ਵੈਨ ਹਾਦਸੇ ਦਾ ਸ਼ਿਕਾਰ ਹੋ ਗਈ ਹੈ। ਕਸਬਾ ਭਦੌੜ ਦੇ ਪਿੰਡ ਅਲਕੜਾ ਦੇ ਵਿੱਚ ਇਹ ਘਟਨਾ ਵਾਪਰੀ ਹੈ। ਧੁੰਦ ਦੇ ਕਾਰਨ ਇਹ ਹਾਦਸਾ ਵਾਪਰਿਆ ਦੱਸਿਆ ਜਾ ਰਿਹਾ ਹੈ। ਮਾਤਾ ਗੁਜਰੀ ਪਬਲਿਕ ਸਕੂਲ ਦੀ ਬੱਸ ਅਲਕੜਾ ਪਿੰਡ ਤੋਂ ਸਕੂਲੀ ਬੱਚਿਆਂ ਨੂੰ ਭਦੌੜ ਲੈ ਕੇ ਜਾ ਰਹੀ ਸੀ, ਜਿਸ ਤੋਂ ਬਾਅਦ ਰਾਹ ਦੇ ਵਿੱਚ ਇੱਕ ਟਰੈਕਟਰ ਟਰਾਲੀ ਨੂੰ ਕ੍ਰੋਸ ਕਰਦੇ ਸਮੇਂ ਇਹ ਹਾਦਸਾ ਵਾਪਰਿਆ। ਬੜੀ ਹੀ ਮੁਸ਼ਕਲ ਦੇ ਨਾਲ ਬੱਸ ਚਾਲਕ ਨੇ ਬੱਸ ਦੇ ਅਗਲੇ ਵਾਲੇ ਸ਼ੀਸ਼ੇ ਤੋੜ ਕੇ ਬੱਚਿਆਂ ਨੂੰ ਸੁਰੱਖਿਅਤ ਬੱਸ ਚੋਂ ਬਾਹਰ ਕੱਢਿਆ ਹੈ ਤੇ ਇਸ ਘਟਨਾ ਦੀ ਸੂਚਨਾ ਪੁਲਿਸ ਨੂੰ ਦਿੱਤੀ ਹੈ। ਅਚਾਨਕ ਵਾਪਰੇ ਇਸ ਹਾਦਸੇ ਨੇ ਬੱਚਿਆਂ ਦੇ ਵਿੱਚ ਤਰਥੱਲੀ ਮਚਾ ਦਿੱਤੀ ਹੈ।
ਮੈਂ ਪਿਛਲੇ ਵੀਹ ਸਾਲਾਂ ਤੋਂ ਇਸ ਸਕੂਲ 'ਚ ਹੀ ਗੱਡੀ ਚਲਾ ਰਿਹਾ। ਇਹ ਪਹਿਲੀ ਵਾਰੀ ਚਾਂਸ ਹੋਇਆ ਜੀ। ਅੱਜ ਧੁੰਦ ਥੋੜ੍ਹੀ ਜਿਹੀ ਜ਼ਿਆਦਾ ਸੀਗੀ, ਮੂਹਰੇ ਟਰੈਕਟਰ ਜਾ ਰਿਹਾ ਸੀ, ਟਰੈਕਟਰ ਦੇ ਰਿਫੈਕਟਰ ਵਗੈਰਾ ਕੁਛ ਲਾਈਟਾਂ ਵਗੈਰਾ ਹੈ ਨਹੀਂ ਸੀ ਪਿੱਛੇ, ਅਤੇ ਸੱਜੇ ਪਾਸੇ ਪੁਲੀਆਂ ਪਈਆਂ ਹੋਣ ਕਰਕੇ ਮੈਂ ਗੱਡੀ ਥੋੜ੍ਹੀ ਕਣਕ ਕੰਨੀ ਨੂੰ ਦਬ ਗਈ, ਦਬਦੀ ਦਬਦੀ ਗੱਡੀ ਟੇਢੀ ਹੋ ਗਈ। ਸਾਰੇ ਬੱਚੇ ਕੱਢੇ ਗਏ, ਕਿਸੇ ਦਾ ਜਾਨੀ ਮਾਨੀ ਕੋਈ ਨੁਕਸਾਨ ਨਹੀਂ ਹੋਇਆ। ਪਿੰਡ ਦੀ ਪੰਚਾਇਤ ਆ ਗਈ ਸੀ, ਮੈਂਬਰ ਆ ਗਏ ਸੀਗੇ, ਸਰਪੰਚ ਨੂੰ ਮੈਂ ਫੋਨ ਕਰਤਾ ਸੀਗਾ, ਸਕੂਲ ਮੈਨੇਜਮੈਂਟ ਆ ਗਏ ਸੀਗੇ।
ਕਿਹੜੇ ਕਿਹੜੇ ਪਿੰਡਾਂ ਦੇ ਬੱਚੇ ਸੀ, ਕਿੰਨੇ ਬੱਚੇ?
ਦੋ ਪਿੰਡ ਹੀ ਆ ਜੀ, ਜੰਗਿਆਂ ਤੇ ਅਲਕੜਾ ਬਸ।
ਕਿੰਨੇ ਕੁ ਬੱਚੇ ਸੀਗੇ?
ਪੈਂਤੀ ਚਾਲੀ ਬੱਚੇ ਸੀ ਜੀ।
ਕੋਈ ਸੱਟ ਫੇਟ ਤਾਂ ਨਹੀਂ?
ਕਿਸੇ ਦੇ ਕੋਈ ਸੱਟ ਨਹੀਂ, ਕਿਸੇ ਦੇ ਪੇਟ ਨਹੀਂ, ਬਚ ਬਚਤ ਰਹਿ ਗਈ। ਗੱਡੀ ਦਾ ਵੀ ਕੋਈ ਬਾਹਲਾ ਨੁਕਸਾਨ ਨਹੀਂ ਹੈਗਾ ਜੀ। ਖੜ੍ਹੀ ਖੜ੍ਹੀ ਗੱਡੀ ਡਿੱਗੀ ਆ ਨਾ ਜੀ, ਤੁਰੀ ਆਉਂਦੀ ਗੱਡੀ ਨਹੀਂ ਡਿੱਗੀ ਹੈਗੀ। ਉਹ ਬ੍ਰੇਕ ਲਾਉਣ ਦਬ ਗਈ, ਦਬਣ ਕਰਕੇ ਬਹਿ ਗਈ, ਮਿੱਟੀ ਪੋਲੀ ਸੀਗੀ।
ਪਾਸ ਕਰਦੇ ਸੀ ਕਿਸੇ ਨੂੰ ਤੁਸੀਂ?
ਹਾਂਜੀ, ਮੇਰੇ ਮੂਹਰੇ ਟਰੈਕਟਰ ਸੀਗਾ ਜੀ, ਉਹਦੇ ਰਿਫੈਕਟਰ ਵਗੈਰਾ ਹੈ ਨਹੀਂ ਸੀ ਪਿੱਛੇ ਕੋਈ, ਨਾ ਲਾਈਟ ਵਗੈਰਾ ਸੀਗੀ।
ਮੈਂ ਬਾਈ ਪੌਣੇ ਕੁ ਨੌ ਦੀ ਗੱਲ ਹੈ ਬਾਈ, ਹੋਕਾ ਆਇਆ ਸੀਗਾ ਸਾਡੇ ਪਿੰਡ। ਮੇਰੇ ਆਪਦੇ ਖੁਦ ਦੇ ਦੋ ਬੱਚੇ ਆ ਬੱਸ 'ਚ, ਤੇ ਅਸੀਂ ਨਾਲ ਦੀ ਨਾਲ ਪਿੰਡ ਵਾਸੀ ਉਹਦੀ ਭੱਜੇ ਆ।
ਹੂੰ।
ਸਾਡੇ ਆਉਂਦਿਆਂ ਨੂੰ ਬਾਈ ਡਰਾਈਵਰ ਨੇ ਆਪਦੀ ਵਧੀਆ ਸੂਝ-ਬੂਝ ਨਾਲ ਜਵਾਕ ਸਾਰੇ ਸੇਫਲੀ ਬਾਹਰ ਕੱਢ ਲਏ ਸੀਗੇ। ਮੈਡਮਾਂ ਸੀਗੀਆਂ ਨਾਲ, ਟੀਚਰ ਸਾਰੇ ਸੀਗੇ ਸਕੂਲ ਦੇ, ਉਹਦੀ ਸਾਡੇ ਕਲਰਕ ਸਾਹਿਬ ਨੇ, ਸਾਰੇ ਵਧੀਆ ਟਾਈਮ ਨਾਲ ਪਹੁੰਚ ਗਏ ਸੀਗੇ ਜੀ।
ਕਿਹੋ ਜਿਹਾ ਮਾਹੌਲ ਬਣ ਗਿਆ ਸੀ ਉਦੋਂ ਜਦੋਂ ਇਹ ਵਾਪਰਿਆ ਜੀ ਹਾਦਸਾ?
ਮਾਹੌਲ ਤਾਂ ਫਿਰ ਕੇਰਾਂ ਤਾਂ ਸਾਡੇ ਹੁਣ ਜੀ ਡਰ ਆਉਂਦਾ ਹੀ ਹੈ ਜੀ, ਜਵਾਕ ਨੇ ਆਪਦੇ ਛੋਟੇ ਛੋਟੇ ਜੀ, ਡਰ ਤਾਂ ਪਈ ਜਾਂਦਾ ਇੱਕਦਮ ਜੀ।
ਹੂੰ। ਬੱਚਿਆਂ ਦਾ ਬਚਾਅ ਰਿਹਾ ਹੈਗਾ ਬਿਲਕੁਲ?
ਬ- ਬੱਚੇ ਸਾਰੇ ਸਹੀ ਹੈ ਜੀ, ਝਰੀਟ ਵੀ ਨਹੀਂ ਲੱਗੀ ਜੀ, ਵਾਹਿਗੁਰੂ ਦੀ ਕਿਰਪਾ, ਸਾਰੇ ਸਹੀ ਨੇ ਜੀ।
ਉਹ ਛੁੱਟੀ ਕਰਤੀ ਪ੍ਰਸ਼ਾਸਨ ਨੇ ਉਹਨਾਂ ਨੂੰ?
ਹਾਂਜੀ ਹਾਂ, ਜਿਹੜੇ ਬੱਚੇ ਅਸੀਂ ਆਪ ਮੈਂ ਆਪਦੇ ਬੱਚੇ ਖੁਦ ਘਰੇ ਛੱਡਿਆ ਜੀ, ਸਹੀ ਨੇ ਬੱਚੇ, ਸਹੀ ਨੇ, ਸੇਫ ਨੇ ਸਾਰੇ ਬੱਚੇ ਜੀ।
ਤੇ ਕਿਵੇਂ ਕੱਢਿਆ ਗਿਆ ਸੀ ਬੱਚਿਆਂ ਨੂੰ ਫਿਰ ਇੱਥੋਂ ਜੀ?
ਬਸ ਡਰਾਈਵਰ ਨੇ ਮੂਹਰਲਾ ਸ਼ੀਸ਼ਾ ਭੰਨ ਲਿਆ, ਮਗਰਲਾ ਭੰਨ ਲਿਆ ਜੀ। ਕੁਛ ਵੱਡੇ ਬੱਚੇ ਵੀ ਸਾਡੇ ਪਿੰਡ ਦੇ ਵੀ ਆ, ਜੰਗੀਆਂ ਦੇ ਵੀ ਜੀ।
ਹੂੰ।
ਵਧੀਆ ਜੀ, ਹਿੰਮਤ ਨਾਲ ਉਹਨਾਂ ਨੇ ਨਾਲ ਦੀ ਨਾਲ ਕੱਢ ਲਏ ਜੀ।
ਇਹ
ਪੈਂਤੀ ਚਾਲੀ ਬੱਸੇ ਜੀ।
ਇੱਕ ਪਿੰਡ ਅਲਕੜ ਅਲਕੜਿਆਂ ਦੇ ਬ- ਬੱਚੇ ਆ ਕਿ
ਕੀ ਕਾਰਨ ਮੰਨਦੇ ਹੋ ਜਿਹੜਾ?
ਇਹ ਅਲਕਾ ਜੰਗੀਆਂ ਤੇ ਅਲਕੜਾ ਜੀ।
ਬਾਹਰੋਂ ਵੀ ਆ ਜੀ ਇਹ?
ਕਾਰਨ ਕੀ ਹੈ ਵੀਰੇ, ਕੀ ਕਾਰਨ ਰਿਹਾ?
ਕਾਰਨ ਤਾਂ ਰਾਹ ਦੀ ਆ ਜੀ, ਇੱਕ ਤਾਂ ਦਿੱਕਤ, ਇੱਕ ਧੁੰਦ ਦਾ ਹੋ ਗਿਆ ਜੀ। ਅੱਜ ਮੌਸਮ ਥੋੜ੍ਹਾ ਜਿਹਾ ਧੁੰਦ ਜ਼ਿਆਦਾ ਹੋ ਗਈ। ਇੱਕ ਸਾਈਡ ਸਾਡੇ ਇੱਧਰ ਪਾਈਪਲਾਈਨ ਪੈ ਰਹੀ ਆ, ਪੁਲੀਆਂ ਨੇ ਉਹਦੀਆਂ ਜੀ। ਦੂਜੀ ਸਾਈਡ ਥੋੜ੍ਹੀ ਮਿੱਟੀ ਪੋਲੀ ਹੋਣ ਕਰਕੇ ਜੀ ਬੱਸ ਪਾਸ ਹੀ ਕਰਨ ਲੱਗੀ ਸੀਗੀ ਜੀ, ਤੇ ਉਹ ਬਹਿ ਗਈ ਜੀ ਇੱਕਦਮ।
ਹਾਂ, ਥਾਂ ਪੋਲਾ ਕਰਕੇ ਜੀ।
ਬੱਚਿਆਂ ਦਾ ਕਹਿੰਦੇ ਬਚਾਅ ਜੀ ਆ ਰਾਹ ਦੇ ਕਾਰਨ ਆ ਪਾਈਪਾਂ ਪਈਆਂ ਜੀ, ਇਹ ਬੱਚੇ ਇੱਧਰ ਰਾਹ ਨੀਵਾਂ ਗਾ, ਬੱਸ ਤਾਂ ਉਹ ਪਲਟੀ ਆ, ਪਾਈਪਾਂ ਦੇ ਕਾਰਨ ਜ਼ਿਆਦਾ ਹੋਇਆ ਕੰਮ। ਇਹ ਸਾਈਡਾਂ 'ਤੇ ਹੋਣੀਆਂ ਚਾਹੀਦੀਆਂ, ਨਿੱਕੇ ਨਿੱਕੇ ਇਕੱਲਾ ਇਕੱਲਾ ਬੱਚਿਆਂ ਦੇ ਮਾਂ ਪਿਓ ਦੇ ਇੱਕ ਇੱਕ ਬੱਚਾ ਹੈਗਾ, ਇਹ ਜ਼ਰੂਰੀ ਆ। ਇਹ ਪਾਈਪਾਂ ਨੂੰ ਚੱਕਣੀਆਂ ਚਾਹੀਦੀਆਂ ਜਿਹਨੂੰ ਪਾਸੇ ਕਰੋ ਕਰਨ ਅਤੇ ਬੱਸਾਂ ਦਾ ਐਕਸੀਡੈਂਟ ਇਸ ਕਰਕੇ ਹੋ ਰਿਹਾ ਵੱਧ ਤਾਂ।